ਰੂਬੀ ਜੀ ਇਹ ਕਹਿ ਰਹੇ ਨੇ ਕਿ ਜਿਹੜੀਆਂ 3 ਸੀਟਾਂ ਆਪ ਨੂੰ ਆਈਆਂ ਜਾਂ ਤੁਹਾਨੂੰ 7 ਸੀਟਾਂ ਆਈਆਂ, ਅੰਦਰ ਟੈਕਟੀਕਲੀ ਤੁਹਾਡਾ ਜਿਹੜਾ ਅਰੇਂਜਮੈਂਟ ਸੀ, ਤੁਹਾਡੀ ਸਾਂਠਗਾਂਠ ਸੀ।
ਦੇਖੋ, ਪਹਿਲੀ ਗੱਲ ਤਾਂ ਮੈਂ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੱਕ ਤਰਫਾ ਮੈਸੇਜ ਦੇ ਕੇ ਇੱਕ ਤਰਫਾ ਮੈਸੇਜ ਦਿੱਤਾ ਕਿ 2027 ਦੇ ਵਿੱਚ ਵੀ ਕਿ ਪੰਜਾਬ ਕਾਂਗਰਸ ਨੂੰ ਐਡਾ ਵੱਡਾ ਮੈਂਡੇਟ ਦੇ ਕੇ ਜੇ ਅਸੀਂ ਕਿਤੇ ਹਾਰੇ ਵੀ ਹੈ ਤੇ ਅਸੀਂ ਦੂਜੇ ਨੰਬਰ ਤੇ ਰਹੇ ਹਾਂ। ਔਰ ਇਹ ਹੰਕਾਰ ਦੇ ਖਿਲਾਫ ਡੈਮੋਕ੍ਰੇਸੀ ਦੀ ਲੜਾਈ ਸੀ। ਪੰਜਾਬ ਅਤੇ ਯੂਪੀ ਨੇ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕੀਤਾ। ਚਾਹੇ ਅਯੋਧਿਆ 'ਚ ਵੀ ਮੈਂ ਦੇਖਿਆ ਕਿ ਇਹਨਾਂ ਨੇ ਰਾਮ ਮੰਦਿਰ ਦੀ ਗੱਲ ਕੀਤੀ, ਜਾਤੀਵਾਦ ਦੀ ਰਾਜਨੀਤੀ ਦੀ ਗੱਲ ਕੀਤੀ, ਉੱਥੇ ਵੀ ਬੀਜੇਪੀ ਦਾ ਕੈਂਡੀਡੇਟ ਹਾਰ ਗਿਆ। ਔਰ ਮਿਸ਼ਰਾ ਪਰਿਵਾਰ ਜਿਨ੍ਹਾਂ ਨੇ ਕਿਸਾਨਾਂ ਨੂੰ ਕਿਵੇਂ ਜੀਪਾਂ ਦੇ ਥੱਲੇ ਦੇ ਦੇ ਕੇ ਉਹਨਾਂ ਦੀ ਹੱਤਿਆ ਕੀਤੀ, ਉਹ ਵੀ ਹਾਰ ਗਏ। ਔਰ ਇਹ ਮੁੱਦਿਆਂ ਦੀ ਗੱਲ ਇਹ ਸੀ, ਪਹਿਲਵਾਨ ਭੈਣਾਂ ਜਿਨ੍ਹਾਂ ਨੇ ਆਪਦੇ ਤਗਮੇ ਸਾੜੇ ਔਰ ਦਿੱਲੀ ਦੀਆਂ ਸੜਕਾਂ ਤੇ ਰੁਲਦੀਆਂ ਰਹੀਆਂ ਔਰ ਕਿਸਾਨ 2 ਸਾਲ ਰੁਲਦਾ ਰਿਹਾ, ਨੌਜਵਾਨਾਂ ਨੂੰ ਰੁਜ਼ਗਾਰ ਦੀ ਗੱਲ ਕੀਤੀ ਸੀ, ਈਡੀ ਸੀਬੀਆਈ ਦੀ ਦੁਰਵਰਤੋਂ ਔਰ ਕਿਸ ਤਰੀਕੇ ਨਾਲ ਦੋ ਕਾਰਪੋਰੇਟ ਘਰਾਣਿਆਂ ਨੂੰ ਹਮੇਸ਼ਾ ਇਹਨਾਂ ਨੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ। ਔਰ ਰਾਹੁਲ ਗਾਂਧੀ ਜੀ ਦੀ ਚਾਹੇ ਉਹ ਭਾਰਤ ਜੋੜੋ ਯਾਤਰਾ ਸੀ, ਚਾਹੇ ਉਹਨਾਂ ਦੀ ਡੈਮੋਕ੍ਰੇਸੀ ਦੀ ਗੱਲ ਸੀ, ਚਾਹੇ ਮੈਨੀਫੈਸਟੋ ਦੀ ਗੱਲ ਸੀ, ਚਾਹੇ ਅਸੀਂ ਕਿਸਾਨਾਂ ਦੀ ਸਿਹਤ ਸੁਵਿਧਾਵਾਂ ਦੀ ਗੱਲ ਕੀਤੀ, ਲక్ష్ਮੀ ਯੋਜਨਾ ਦੀ ਗੱਲ ਕੀਤੀ, ਔਰ ਰਾਹੁਲ ਗਾਂਧੀ ਜੀ ਦੀ ਇੱਕ ਇੱਕ ਗੱਲ ਦੇਸ਼ ਦੇ ਲੋਕਾਂ ਨੇ ਦੇ ਦਿਮਾਗ ਦੇ ਵਿੱਚ ਬੈਠੀ। ਔਰ ਮੈਂ ਮੰਨਦਾ ਅੱਜ ਬੀਜੇਪੀ ਨੂੰ ਇਕੱਲੇ ਬਹੁਮਤ ਨਹੀਂ ਮਿਲੀ ਔਰ ਬਿਲਕੁਲ ਇਹ ਸਾਡਾ ਵਾਅਦਾ ਵੀ ਹੈ, ਦਾਅਵਾ ਵੀ ਹੈ ਕਿ ਜਿਹੜਾ ਇੰਡੀਆ ਅਲਾਇੰਸ ਦੀ ਸਰਕਾਰ ਹੀ ਬਣੂਗੀ, ਚਾਹੇ ਉਹ ਨਿਤੀਸ਼ ਕੁਮਾਰ ਹੋਣੀ ਨੇ, ਚਾਹੇ ਹੋਰ ਇਹਨਾਂ ਦੇ ਅਲਾਇੰਸ ਪਾਰਟਨਰ ਹੈ, ਉਹ ਡਰ ਕੇ ਈਡੀ ਸੀਬੀਆਈ ਤੋਂ ਤਾਂ ਜ਼ਰੂਰ ਇਹਨਾਂ ਨਾਲ ਬੈਠੇ ਹੈ, ਪਰ ਜਦੋਂ ਸਰਕਾਰ ਬਣਾਉਣ ਦੀ ਗੱਲ ਆਊਗੀ ਉਹ ਇੰਡੀਆ ਅਲਾਇੰਸ ਦਾ ਹੀ ਸਮਰਥਨ ਕਰਨਗੇ ਔਰ ਇੱਕ ਸਟਰੋਂਗ ਆਪੋਜੀਸ਼ਨ। ਮੈਂ ਤਾਂ ਜਗਦੀਪ ਜੀ ਇੱਕ ਹੀ ਐਗਜ਼ਾਮਪਲ ਦਊਂਗਾ ਵੀ ਜਦੋਂ ਕਬੱਡੀ ਖੇਡਦੇ ਹੁਣ ਸਾਹਮਣੇ ਦੋ ਪਹਿਲਵਾਨ ਹੋਣ ਤੇ ਜੇ ਭਾਵੇਂ ਹਾਰ ਜਿੱਤ ਤਾਂ ਇੱਕ ਦੀ ਹੋਣੀ ਹੈ ਤੇ ਹਾਰਿਆ ਵਾਲਾ ਵੀ ਦੂਜੇ ਦੀ ਗੱਲ ਲਾਲ ਕਰਦੇ ਤੇ ਅਗਲੀ ਵਾਰੀ ਕਬੱਡੀ ਪਾਉਣ ਤੋਂ ਡਰਦਾ। ਤੇ ਆਪੋਜੀਸ਼ਨ ਜੇ ਸਟਰੋਂਗ ਹੋਊਗੀ ਤੇ ਦੇਸ਼ ਦੇ ਲੋਕਾਂ ਦੀ ਗੱਲ ਹੋਊਗੀ, ਦੇਸ਼ ਦੇ ਮੁੱਦਿਆਂ ਦੀ ਗੱਲ ਹੋਊਗੀ। ਔਰ ਇਹ ਹੰਕਾਰੀ ਸਰਕਾਰ ਦਾ ਹੰਕਾਰ ਟੁੱਟਿਆ ਔਰ ਪੰਜਾਬ ਨੇ ਇੱਕ ਤਰਫਾ ਮੈਸੇਜ ਦਿੱਤਾ। ਚਾਹੇ 2022 ਚ ਲੋਕ ਗੱਲਾਂ ਕਰਦੇ ਸੀ ਪੰਜਾਬ ਚੋਂ ਕਾਂਗਰਸ ਖਤਮ ਹੋ ਗਈ, ਬੀਜੇਪੀ ਨੇ ਕਿਸ ਤਰੀਕੇ ਨਾਲ ਲੀਡਰ ਭੱਜ ਭੱਜ ਕੇ ਬੀਜੇਪੀ ਜੁਆਇਨ ਕੀਤੀ, ਰੋਜ਼ ਹੁੰਦੇ ਸੀ ਅੱਜ ਇੰਨੇ ਐਮਐਲਏ ਚਲੇ ਗਏ, ਅੱਜ ਫਲਾਣੇ ਚਲੇ ਗਏ, ਔਰ ਪੰਜਾਬੀਆਂ ਨੇ ਦਲ ਬਦਲੂਆਂ ਨੂੰ ਵੋਟਾਂ ਨਹੀਂ ਪਾਈਆਂ। ਸਭ ਤੋਂ ਵੱਡਾ ਮੈਸੇਜ ਹੈ ਲੁਧਿਆਣੇ ਦੇ ਵਿੱਚ ਗੱਦਾਰ ਦੇ ਖਿਲਾਫ ਵਫਾਦਾਰੀ ਦੀ ਲੜਾਈ ਸੀ।
ਲੇਕਿਨ ਹੁਸ਼ਿਆਰਪੁਰ ਤੇ ਤੁਹਾਡੇ ਜਿਹੜੇ ਡਿਪਟੀ ਲੀਡਰ ਸੀਗੇ ਉਹ ਆਪ ਜਾ ਕੇ ਜਿੱਤ ਗਏ ਨੇ ਉਹ।
ਜੀ ਨਹੀਂ, ਮੈਂ ਮੰਨਦਾ, ਚਲੋ ਠੀਕ ਹੈ, ਪਰ ਜੇ ਮੇਜਰ ਜੇ ਪੰਜਾਬ ਦੀਆਂ ਹੌਟ ਸੀਟਾਂ ਸੀ, ਲੁਧਿਆਣਾ ਸੀ, ਪਰਨੀਤ ਕੌਰ ਜੀ ਦੀ ਸੀਟ ਪਟਿਆਲਾ ਸੀ, ਇੱਦਾਂ ਦੀਆਂ ਜਿਹੜੀਆਂ ਸੀਟਾਂ ਸੀ ਜਿੱਥੇ ਪੰਜਾਬ ਦੇ ਲੋਕਾਂ ਦੀ ਸਭ ਤੋਂ ਵੱਡੀ ਨਿਗਾਹ ਸੀਗੀ, ਉੱਥੇ ਵੀ ਕਾਂਗਰਸ ਦਾ ਜਿੱਤਣਾ ਔਰ ਕਾਂਗਰਸ ਦਾ ਇੱਕ ਮੈਸੇਜ ਜਾਣਾ। ਔਰ ਚਾਹੇ ਖਡੂਰ ਸਾਹਿਬ ਸੀਟ ਜਿੱਤੀ, ਉੱਥੇ ਵੀ ਅਸੀਂ ਦੂਜੇ ਨੰਬਰ ਤੇ ਸੀ। ਮੈਕਸੀਮਮ ਜਿਹੜੀ ਸਾਡੀ ਵੋਟ ਦੀ ਰੇਸ਼ੋ ਹੈ। ਔਰ ਜੇ ਅਕਾਲੀ ਦਲ ਦੇ ਸੱਜਣ ਮੇਰੇ ਗੱਲ ਜ਼ਰੂਰ ਕਰ ਰਹੇ ਆ ਵੀ ਠੀਕ ਹੈ, ਪੁਰਾਣੇ ਅੰਕੜੇ ਦੇ ਰਿਹਾ ਜੀ, 2022 ਚ ਐਵੇਂ ਹੋ ਗਿਆ, 2017 ਚ ਐਵੇਂ ਹੋ ਗਿਆ, ਪਰ ਹੁਣ ਹਾਲਾਤ ਬਦਲ ਚੁੱਕੇ ਆ।
ਰੂਬੀ ਜੀ ਇਹ ਕਹਿ ਰਹੇ ਨੇ ਕਿ ਜਿਹੜੀਆਂ 3 ਸੀਟਾਂ ਆਪ ਨੂੰ ਆਈਆਂ ਜਾਂ ਤੁਹਾਨੂੰ 7 ਸੀਟਾਂ ਆਈਆਂ, ਅੰਦਰ ਟੈਕਟੀਕਲੀ ਤੁਹਾਡਾ ਜਿਹੜਾ ਅਰੇਂਜਮੈਂਟ ਸੀ, ਤੁਹਾਡੀ ਸਾਂਠਗਾਂਠ ਸੀ।
ਦੇਖੋ, ਪਹਿਲੀ ਗੱਲ ਤਾਂ ਮੈਂ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੁੰਦਾ ਜਿਨ੍ਹਾਂ ਨੇ ਇੱਕ ਤਰਫਾ ਮੈਸੇਜ ਦੇ ਕੇ ਇੱਕ ਤਰਫਾ ਮੈਸੇਜ ਦਿੱਤਾ ਕਿ 2027 ਦੇ ਵਿੱਚ ਵੀ ਕਿ ਪੰਜਾਬ ਕਾਂਗਰਸ ਨੂੰ ਐਡਾ ਵੱਡਾ ਮੈਂਡੇਟ ਦੇ ਕੇ ਜੇ ਅਸੀਂ ਕਿਤੇ ਹਾਰੇ ਵੀ ਹੈ ਤੇ ਅਸੀਂ ਦੂਜੇ ਨੰਬਰ ਤੇ ਰਹੇ ਹਾਂ। ਔਰ ਇਹ ਹੰਕਾਰ ਦੇ ਖਿਲਾਫ ਡੈਮੋਕ੍ਰੇਸੀ ਦੀ ਲੜਾਈ ਸੀ। ਪੰਜਾਬ ਅਤੇ ਯੂਪੀ ਨੇ ਇਹਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕੀਤਾ। ਚਾਹੇ ਅਯੋਧਿਆ 'ਚ ਵੀ ਮੈਂ ਦੇਖਿਆ ਕਿ ਇਹਨਾਂ ਨੇ ਰਾਮ ਮੰਦਿਰ ਦੀ ਗੱਲ ਕੀਤੀ, ਜਾਤੀਵਾਦ ਦੀ ਰਾਜਨੀਤੀ ਦੀ ਗੱਲ ਕੀਤੀ, ਉੱਥੇ ਵੀ ਬੀਜੇਪੀ ਦਾ ਕੈਂਡੀਡੇਟ ਹਾਰ ਗਿਆ। ਔਰ ਮਿਸ਼ਰਾ ਪਰਿਵਾਰ ਜਿਨ੍ਹਾਂ ਨੇ ਕਿਸਾਨਾਂ ਨੂੰ ਕਿਵੇਂ ਜੀਪਾਂ ਦੇ ਥੱਲੇ ਦੇ ਦੇ ਕੇ ਉਹਨਾਂ ਦੀ ਹੱਤਿਆ ਕੀਤੀ, ਉਹ ਵੀ ਹਾਰ ਗਏ। ਔਰ ਇਹ ਮੁੱਦਿਆਂ ਦੀ ਗੱਲ ਇਹ ਸੀ, ਪਹਿਲਵਾਨ ਭੈਣਾਂ ਜਿਨ੍ਹਾਂ ਨੇ ਆਪਦੇ ਤਗਮੇ ਸਾੜੇ ਔਰ ਦਿੱਲੀ ਦੀਆਂ ਸੜਕਾਂ ਤੇ ਰੁਲਦੀਆਂ ਰਹੀਆਂ ਔਰ ਕਿਸਾਨ 2 ਸਾਲ ਰੁਲਦਾ ਰਿਹਾ, ਨੌਜਵਾਨਾਂ ਨੂੰ ਰੁਜ਼ਗਾਰ ਦੀ ਗੱਲ ਕੀਤੀ ਸੀ, ਈਡੀ ਸੀਬੀਆਈ ਦੀ ਦੁਰਵਰਤੋਂ ਔਰ ਕਿਸ ਤਰੀਕੇ ਨਾਲ ਦੋ ਕਾਰਪੋਰੇਟ ਘਰਾਣਿਆਂ ਨੂੰ ਹਮੇਸ਼ਾ ਇਹਨਾਂ ਨੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ। ਔਰ ਰਾਹੁਲ ਗਾਂਧੀ ਜੀ ਦੀ ਚਾਹੇ ਉਹ ਭਾਰਤ ਜੋੜੋ ਯਾਤਰਾ ਸੀ, ਚਾਹੇ ਉਹਨਾਂ ਦੀ ਡੈਮੋਕ੍ਰੇਸੀ ਦੀ ਗੱਲ ਸੀ, ਚਾਹੇ ਮੈਨੀਫੈਸਟੋ ਦੀ ਗੱਲ ਸੀ, ਚਾਹੇ ਅਸੀਂ ਕਿਸਾਨਾਂ ਦੀ ਸਿਹਤ ਸੁਵਿਧਾਵਾਂ ਦੀ ਗੱਲ ਕੀਤੀ, ਲక్ష్ਮੀ ਯੋਜਨਾ ਦੀ ਗੱਲ ਕੀਤੀ, ਔਰ ਰਾਹੁਲ ਗਾਂਧੀ ਜੀ ਦੀ ਇੱਕ ਇੱਕ ਗੱਲ ਦੇਸ਼ ਦੇ ਲੋਕਾਂ ਦੇ ਦਿਮਾਗ ਦੇ ਵਿੱਚ ਬੈਠੀ। ਔਰ ਮੈਂ ਮੰਨਦਾ ਅੱਜ ਬੀਜੇਪੀ ਨੂੰ ਇਕੱਲੇ ਬਹੁਮਤ ਨਹੀਂ ਮਿਲੀ ਔਰ ਬਿਲਕੁਲ ਇਹ ਸਾਡਾ ਵਾਅਦਾ ਵੀ ਹੈ, ਦਾਅਵਾ ਵੀ ਹੈ ਕਿ ਜਿਹੜਾ ਇੰਡੀਆ ਅਲਾਇੰਸ ਦੀ ਸਰਕਾਰ ਹੀ ਬਣੂਗੀ, ਚਾਹੇ ਉਹ ਨਿਤੀਸ਼ ਕੁਮਾਰ ਹੋਣੀ ਨੇ, ਚਾਹੇ ਹੋਰ ਇਹਨਾਂ ਦੇ ਅਲਾਇੰਸ ਪਾਰਟਨਰ ਹੈ, ਉਹ ਡਰ ਕੇ ਈਡੀ ਸੀਬੀਆਈ ਤੋਂ ਤਾਂ ਜ਼ਰੂਰ ਇਹਨਾਂ ਨਾਲ ਬੈਠੇ ਹੈ, ਪਰ ਜਦੋਂ ਸਰਕਾਰ ਬਣਾਉਣ ਦੀ ਗੱਲ ਆਊਗੀ ਉਹ ਇੰਡੀਆ ਅਲਾਇੰਸ ਦਾ ਹੀ ਸਮਰਥਨ ਕਰਨਗੇ। ਔਰ ਇੱਕ ਸਟਰੋਂਗ ਆਪੋਜੀਸ਼ਨ, ਮੈਂ ਤਾਂ ਜਗਦੀਪ ਜੀ ਇੱਕ ਹੀ ਐਗਜ਼ਾਮਪਲ ਦਊਂਗਾ ਵੀ ਜਦੋਂ ਕਬੱਡੀ ਖੇਡਦੇ ਹੁਣ ਸਾਹਮਣੇ ਦੋ ਪਹਿਲਵਾਨ ਹੋਣ ਤੇ ਜੇ ਭਾਵੇਂ ਹਾਰ ਜਿੱਤ ਤਾਂ ਇੱਕ ਦੀ ਹੋਣੀ ਹੈ ਤੇ ਹਾਰੇ ਵਾਲਾ ਵੀ ਦੂਜੇ ਦੀ ਗੱਲ ਲਾਲ ਕਰਦੇ ਤੇ ਅਗਲੀ ਵਾਰੀ ਕਬੱਡੀ ਪਾਉਣ ਤੋਂ ਡਰਦਾ। ਤੇ ਆਪੋਜੀਸ਼ਨ ਜੇ ਸਟਰੋਂਗ ਹੋਊਗੀ ਤੇ ਦੇਸ਼ ਦੇ ਲੋਕਾਂ ਦੀ ਗੱਲ ਹੋਊਗੀ, ਦੇਸ਼ ਦੇ ਮੁੱਦਿਆਂ ਦੀ ਗੱਲ ਹੋਊਗੀ। ਔਰ ਇਹ ਹੰਕਾਰੀ ਸਰਕਾਰ ਦਾ ਹੰਕਾਰ ਟੁੱਟਿਆ ਔਰ ਪੰਜਾਬ ਨੇ ਇੱਕ ਤਰਫਾ ਮੈਸੇਜ ਦਿੱਤਾ। ਚਾਹੇ 2022 ਚ ਲੋਕ ਗੱਲਾਂ ਕਰਦੇ ਸੀ ਪੰਜਾਬ ਚੋਂ ਕਾਂਗਰਸ ਖਤਮ ਹੋ ਗਈ, ਬੀਜੇਪੀ ਨੇ ਕਿਸ ਤਰੀਕੇ ਨਾਲ ਲੀਡਰ ਭੱਜ ਭੱਜ ਕੇ ਬੀਜੇਪੀ ਜੁਆਇਨ ਕੀਤੀ, ਰੋਜ਼ ਸੁਣਦੇ ਸੀ ਅੱਜ ਇੰਨੇ ਐਮਐਲਏ ਚਲੇ ਗਏ, ਅੱਜ ਫਲਾਣੇ ਚਲੇ ਗਏ, ਔਰ ਪੰਜਾਬੀਆਂ ਨੇ ਦਲ ਬਦਲੂਆਂ ਨੂੰ ਵੋਟਾਂ ਨਹੀਂ ਪਾਈਆਂ। ਸਭ ਤੋਂ ਵੱਡਾ ਮੈਸੇਜ ਹੈ ਲੁਧਿਆਣੇ ਦੇ ਵਿੱਚ ਗੱਦਾਰ ਦੇ ਖਿਲਾਫ ਵਫਾਦਾਰੀ ਦੀ ਲੜਾਈ ਸੀ।
ਲੇਕਿਨ ਹੁਸ਼ਿਆਰਪੁਰ ਤੇ ਤੁਹਾਡੇ ਜਿਹੜੇ ਡਿਪਟੀ ਲੀਡਰ ਸੀਗੇ, ਉਹ ਆਪ ਜਾ ਕੇ ਜਿੱਤ ਗਏ ਨੇ ਉਹ।
ਜੀ ਜੀ ਨਹੀਂ, ਮੈਂ ਮੰਨਦਾ, ਚਲੋ ਠੀਕ ਹੈ, ਪਰ ਜੇ ਮੇਜਰ ਜੇ ਪੰਜਾਬ ਦੀਆਂ ਹੌਟ ਸੀਟਾਂ ਸੀ, ਲੁਧਿਆਣਾ ਸੀ, ਪਰਨੀਤ ਕੌਰ ਜੀ ਦੀ ਸੀਟ ਪਟਿਆਲਾ ਸੀ, ਇੱਦਾਂ ਦੀਆਂ ਜਿਹੜੀਆਂ ਸੀਟਾਂ ਸੀ ਜਿੱਥੇ ਪੰਜਾਬ ਦੇ ਲੋਕਾਂ ਦੀ ਸਭ ਤੋਂ ਵੱਡੀ ਨਿਗਾਹ ਸੀਗੀ, ਉੱਥੇ ਵੀ ਕਾਂਗਰਸ ਦਾ ਜਿੱਤਣਾ ਔਰ ਕਾਂਗਰਸ ਦਾ ਇੱਕ ਮੈਸੇਜ ਜਾਣਾ। ਔਰ ਚਾਹੇ ਖਡੂਰ ਸਾਹਿਬ ਸੀਟ ਜਿੱਤੀ, ਉੱਥੇ ਵੀ ਅਸੀਂ ਦੂਜੇ ਨੰਬਰ ਤੇ ਸੀ। ਮੈਕਸੀਮਮ ਜਿਹੜੀ ਸਾਡੀ ਵੋਟ ਦੀ ਰੇਸ਼ੋ ਹੈ। ਔਰ ਜੇ ਅਕਾਲੀ ਦਲ ਦੇ ਸੱਜਣ ਮੇਰੇ ਗੱਲ ਜ਼ਰੂਰ ਕਰ ਰਹੇ ਆ ਵੀ ਠੀਕ ਹੈ, ਪੁਰਾਣੇ ਅੰਕੜੇ ਦੇ ਰਿਹਾ ਜੀ, 2022 ਚ ਐਵੇਂ ਹੋ ਗਿਆ, 2017 ਚ ਐਵੇਂ ਹੋ ਗਿਆ, ਪਰ ਹੁਣ ਹਾਲਾਤ ਬਦਲ ਚੁੱਕੇ ਆ।